One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਮੈਂ ਸਾਰੇ ਅੱਗੇ ਤੋੜ ਕੇ ਪਿਛਲੇ ਮਨੀ ਮਹੇਸ਼, ਪਿਛਲੇ 20-22 ਸਾਲ ਤੋਂ ਇਹ ਸਾਰੇ ਸਾਡੇ ਵੀਰ ਭਰਾ, ਸਾਡੇ ਬਜ਼ੁਰਗ, ਜਿਹਦੇ ਵਿੱਚ ਸਾਡਾ ਭਰਾ ਗਗਨ ਠਾਕੁਰ, ਅੱਜ ਉਹਦੇ ਬੇਟੇ ਰਾਜਵੀਰ ਠਾਕੁਰ ਔਰ ਉਹਦੇ ਵੱਡੇ ਭਾਈ ਸਾਹਿਬ ਪੱਪੀ ਜੀ, ਵੱਡੇ ਭਰਾ ਜੀ ਔਰ ਸਾਰੇ ਜਿੰਨੇ ਵੀ ਇਸ ਕਲੱਬ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਭੋਲੇ ਸ਼ੰਕਰ ਜੀ ਦਾ ਬਹੁਤ ਬਹੁਤ ਆਸ਼ੀਰਵਾਦ ਔਰ ਇਹਨਾਂ ਦੇ ਪੈਰਾਂ ਪਿੱਛੇ ਸਾਨੂੰ ਵੀ ਅੱਜ ਆਸ਼ੀਰਵਾਦ ਮਿਲਿਆ, ਮੇਅਰ ਸਾਹਿਬ ਨੂੰ ਔਰ ਸਾਡੇ ਸਰਾਫਾ ਬਾਜ਼ਾਰ ਦੇ ਪ੍ਰਧਾਨ ਪੱਪੂ ਜੀ ਔਰ ਸਾਡੇ ਕਾਉਂਸਲਰ ਔਰ ਨਾਲ ਸਾਡੇ ਅੰਕਲ ਵਰਮਾ ਅੰਕਲ, ਇੱਧਰ ਆਓ ਅੰਕਲ, ਇੱਧਰ ਆਓ। ਵਰਮਾ ਜੀ, ਉਹ ਵੀ ਆਏ ਨੇ ਔਰ ਗਣਮਾਨੇ ਜਿੰਨੇ ਸ਼ਹਿਰ ਦੇ ਲੋਕ ਆਏ ਨੇ ਔਰ ਮੇਰੇ ਪ੍ਰੈਸ ਵਾਲੇ ਭਰਾ ਜਿਹੜੇ ਅੱਜ ਆਪਣਾ ਟਾਈਮ ਕੱਢ ਕੇ ਇੱਥੇ ਆਏ ਨੇ। ਇਹ ਦੋ ਟਰੱਕ ਅੱਜ ਮਨੀ ਮਹੇਸ਼ ਯਾਤਰਾ ਵਾਸਤੇ, ਲੰਗਰ ਵਾਸਤੇ ਜਾ ਰਹੇ ਨੇ, ਜਿਹੜੇ ਉੱਪਰ ਕੁੰਡ ਜਿਹੜਾ ਗੌਰੀ ਕੁੰਡ ਹੈ, ਸ਼ਿਵ ਕੁੰਡ, ਸ਼ਿਵ ਕੁੰਡ ਦੇ ਵਿੱਚ ਹਰ ਸਾਲ ਇਹ ਇੱਕ ਮਹੀਨੇ ਦਾ ਸ਼ਿਵਰ ਲਾਉਂਦੇ ਨੇ, ਉੱਥੇ ਜੱਗ ਲਾਉਂਦੇ ਨੇ। ਔਰ ਮੈਂ ਇਹ ਸਭ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਹੈ ਸਾਡੇ ਸਾਰੇ ਭਰਾਵਾਂ ਨੂੰ, ਪਰਿਵਾਰਾਂ ਨੂੰ ਔਰ ਤੁਹਾਡੇ ਮਾਧਿਅਮ ਦੇ ਥਰੂ, ਕਿਉਂਕਿ ਇਹ ਬਹੁਤ ਪਾਵਨ ਵਾਲਾ ਮਹੀਨਾ ਹੈ, ਸੌਣ ਦਾ ਮਹੀਨਾ ਹੈ ਔਰ ਇਹਦੇ ਵਿੱਚ ਰੱਖੜੀ ਤੋਂ ਬਾਅਦ ਉੱਪਰ ਸ਼ਿਵਰਾਤਰੀ ਦਾ ਜਿਹੜਾ ਜਨਮ ਅਸ਼ਟਮੀ ਆ ਜਾਣੀ ਹੈ, ਜਨਮ ਅਸ਼ਟਮੀ ਤੋਂ ਬਾਅਦ ਉੱਪਰ ਰਾਧਾ ਅਸ਼ਟਮੀ ਔਰ ਜਿੰਨਾ ਵੀ ਹੈਗਾ ਮਨੀ ਮਹੇਸ਼ ਦੀ ਯਾਤਰਾ ਬਹੁਤ ਪਵਿੱਤਰ ਯਾਤਰਾ ਮੰਨੀ ਜਾਂਦੀ ਹੈ। ਔਰ ਜਿਹੜੇ ਭਗਤ ਉੱਥੇ ਜਾਂਦੇ ਨੇ, ਉਹ ਇਹੀ ਮੰਨਦੇ ਨੇ ਕਿ ਸਾਕਸ਼ਾਤ ਭੋਲੇ ਸ਼ੰਕਰ ਜੀ ਉੱਥੇ ਵਿਰਾਜਮਾਨ ਹੈ ਤੇ ਉਹਨਾਂ ਦੇ ਅਸੀਂ ਦਰਸ਼ਨ ਕਰਦੇ ਹਾਂ। ਮੈਂ ਇੱਕ ਵਾਰੀ ਫੇਰ ਇਹ ਸਾਰੀ ਸੰਸਥਾ ਨੂੰ, ਸਾਰੇ ਆਪਣੇ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਜਿਹੜੇ ਇਹ 20-25 ਸਾਲ ਤੋਂ ਸੇਵਾ ਕਰ ਰਹੇ ਨੇ, ਸਮਾਜ ਦੀ ਸੇਵਾ ਕਰ ਰਹੇ ਨੇ, ਭਗਤਾਂ ਦੀ ਸੇਵਾ ਕਰ ਰਹੇ ਨੇ, ਇਹਨਾਂ ਨੂੰ ਫੇਰ ਇੱਕ ਵਾਰੀ ਬਹੁਤ ਮੁਬਾਰਕਾਂ ਦਿੰਦਾ। ਔਰ ਜਿਹੜੇ ਵੀ ਪਰਿਵਾਰ ਇਹਨਾਂ ਨਾਲ ਜੁੜੇ ਦੇ ਨੇ, ਜਿਨ੍ਹਾਂ ਨੇ ਇਸ ਲੰਗਰ ਵਾਸਤੇ ਸੇਵਾ ਵੀ ਦਿੱਤੀ ਹੈ, ਤੁੱਛ ਜਿਹੀ ਵੀ ਸੇਵਾ ਦਿੱਤੀ ਹੈ, ਉਹਨਾਂ ਦੇ ਘਰ ਭੋਲੇ ਸ਼ੰਕਰ ਪੂਰੀ ਸਰ ਆਪਣੀ ਆਸ਼ੀਰਵਾਦ ਰੱਖਣ, ਪਾਰਵਤੀ ਮਾਂ ਔਰ ਭੋਲੇ ਸ਼ੰਕਰ ਸਾਰਿਆਂ ਰੱਖਣ ਔਰ ਸਾਡੇ ਸਾਰਿਆਂ ਨੂੰ ਸੁਖ ਸ਼ਾਂਤੀ ਦੇਣ। ਜੈ ਭੋਲੇ ਸ਼ੰਕਰ।
ਪਵਿੱਤਰ ਦਿਹਾੜਾ ਵਾ ਤੇ ਅੱਜ ਭਗਵਾਨ ਭੋਲੇ ਸ਼ੰਕਰ ਜੀ ਦੀ ਮਨੀ ਮਹੇਸ਼ ਦੀ ਯਾਤਰਾ ਵਾਸਤੇ ਦੋ ਟਰੱਕ ਰਵਾਨਾ ਹੋਣ ਜਾ ਰਹੇ ਨੇ। ਮੈਂ ਸਭ ਤੋਂ ਪਹਿਲਾਂ ਆਪਣਾ ਮਨੀ ਮਹੇਸ਼ ਸੇਵਾ ਸਮਿਤੀ ਦੀਨਾਨਗਰ ਦੇ ਜਿੰਨੇ ਵੀ ਮੈਂਬਰ ਇੱਥੇ ਹੈਗੇ ਨੇ ਕਲੱਬ ਦੇ ਸਾਰੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹਨਾਂ ਦੀ ਬਦੌਲਤ ਅੱਜ ਸਾਨੂੰ ਵੀ ਭਗਵਾਨ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਇਹਨਾਂ ਦੀ ਬਦੌਲਤ ਹੀ ਅਸੀਂ ਵੀ ਅੱਜ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਔਰ ਮੈਂ ਇਹਨਾਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਕਿਉਂਕਿ ਇਹ ਪਿਛਲੇ ਲਗਾਤਾਰ 20 ਸਾਲਾਂ ਤੋਂ ਇਹ ਕਾਰਜ ਕਰਦੇ ਆ ਰਹੇ ਹੈ। ਪ੍ਰਭੂ ਦਾ ਹਮੇਸ਼ਾ ਹੀ ਸਿਮਰਨ ਕਰਦੇ ਨੇ ਔਰ ਉੱਥੇ ਜਾ ਕੇ ਇੱਕ ਮਹੀਨਾ ਪੂਰਾ ਮਨੀ ਮਹੇਸ਼ ਲੰਗਰ ਲਗਾਉਂਦੇ ਨੇ ਔਰ ਭਗਤਾਂ ਦੀ ਸੇਵਾ ਕਰਦੇ ਨੇ ਔਰ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਮੈਂ ਭਗਵਾਨ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ, ਭਗਵਾਨ ਇਹਨਾਂ ਨੂੰ ਇਸੇ ਤਰ੍ਹਾਂ ਹੀ ਕਰਮਠ ਤੇ ਜੁਝਾਰੂ ਬਣਾਉਂਦਾ ਰਹੇ ਤਾਂ ਕਿ ਇਹ ਹਰ ਸਾਲ ਆਪਣਾ ਜਿਹੜਾ ਸ਼ਿਵਰ ਆ ਉੱਥੇ ਲਗਾਉਂਦੇ ਰਹਿਣ ਤੇ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹਿਣ, ਲੋਕਾਂ ਦੀ ਸੇਵਾ ਕਰਦੇ ਰਹਿਣ। ਇੱਕ ਵਾਰੀ ਫੇਰ ਮੈਂ ਇਸ ਸਾਰੀ ਕਲੱਬ ਦਾ, ਇੱਥੋਂ ਦੇ ਸਾਰੇ ਮੈਂਬਰਾਂ ਦਾ, ਸਾਡੇ ਕੌਂਸਲਰ ਸਾਹਿਬ ਪੱਪੂ ਜੀ ਨੇ, ਆਪਣਾ ਸਰਾਫਾ ਬਾਜ਼ਾਰ ਧਰਮਪਾਲ ਪੱਪੂ ਜੀ, ਅਸ਼ੋਕ ਜੀ ਵਰਮਾ ਜੀ ਹੈ, ਸਾਡੇ ਜਿੰਨੀ ਕੌਂਸਲਰ ਨੇ ਔਰ ਜਿੰਨੇ ਵੀ ਕਲੱਬ ਦੇ ਆਪਣਾ ਸਾਡੇ ਪ੍ਰੈਸ ਵਾਲੇ ਮੇਰੇ ਵੀਰ, ਸਾਡੇ ਸਾਰੇ ਆਪਣਾ ਧੀਮਾਨ ਸਾਹਿਬ ਔਰ ਜਿੰਨੀ ਵੀ ਸਾਰੀ ਇੱਥੋਂ ਦੀ ਟੀਮ ਹੈਗੀ ਹੈ, ਮੈਂ ਉਹਨਾਂ ਦਾ ਤਹਿ ਦਿਲ ਤੋਂ ਇੱਕ ਵਾਰੀ ਫੇਰ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਭਗਵਾਨ ਦੀ ਸੇਵਾ ਕਰਨ ਦਾ, ਇੱਥੇ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ।
ਮਹਾਸ਼ਿਵ ਸ਼ਕਤੀ ਮਨੀ ਮਹੇਸ਼ ਦੇ ਵਾਸਤੇ ਪਿਛਲੇ 26 ਸਾਲਾਂ ਤੋਂ ਪ੍ਰਯਤਨ ਕੀਤਾ ਜਾ ਰਿਹਾ ਹੈ। ਹਰ ਸਾਲ ਇਹ ਉੱਥੇ ਲੰਗਰ ਪਹੁੰਚਾਉਣ ਦੀ ਵਿਵਸਥਾ ਨਹੀਂ ਕਰਦੇ, ਆਪ ਉੱਥੇ ਠਹਿਰ ਕੇ ਜਿੰਨੀ ਦੇਰ ਇਹ ਯਾਤਰਾ ਚੱਲਦੀ ਰਹਿੰਦੀ ਹੈ, ਉਹਦੀ ਸੇਵਾ ਕਰਦੇ ਨੇ। ਇਹਦੇ ਲਈ ਮੈਂ ਪਰਮ ਪਿਤਾ ਪਰਮਾਤਮਾ ਅੱਗੇ ਪ੍ਰਾਰਥਨਾ ਕਰਾਂਗਾ ਕਿ ਇਹਨੂੰ ਵੱਧ ਚੜ੍ਹ ਕੇ ਸ਼ਕਤੀ ਦੇਣ ਤਾਂ ਕਿ ਆਉਣ ਵਾਲੇ ਸਮੇਂ ਤੇ ਵੀ ਇਹ ਮਾਨਵਤਾ ਦੀ ਸੇਵਾ ਕਰਦੇ ਰਹਿਣ। ਸੱਚਾ ਮਾਨਵ ਉਹੀ ਹੈ ਜਿਹੜਾ ਮਾਨਵਤਾ ਦੀ ਸੇਵਾ ਕਰਦਾ ਹੈ, ਜਿਹਨੂੰ ਦੂਜੇ ਦਾ ਦੁੱਖ ਦਰਦ ਮਹਿਸੂਸ ਹੁੰਦਾ ਹੈ, ਉਹ ਸੱਚਾ ਧਰਮਾਤਮਾ ਹੈ। ਆਪਣੇ ਦਿਲ ਤੋਂ ਮੈਂ ਜਿੰਨੇ ਵੀ ਇਹ ਸੰਗਤ ਆਈ ਹੈ, ਉਹਨਾਂ ਦਾ ਧੰਨਵਾਦ ਕਰਦਾ, ਧੰਨਵਾਦ ਕਰਦਾ ਸਾਡੇ ਅੱਜ ਦੇ ਮੁੱਖ ਅਤਿਥੀ ਆਸ਼ੀਸ਼ ਜੀ, ਆਸ਼ੀਸ਼ ਵਿਜ ਜੀ, ਪੰਨਾ ਲਾਲ ਭਾਟੀਆ ਜੀ, ਧਰਮਪਾਲ ਪੱਪੂ ਜੀ, ਜਿਹੜੇ ਸਾਡੇ ਸਮਿਤੀ ਦੇ ਪ੍ਰਧਾਨ ਨੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਨਿੱਘਾ ਸਵਾਗਤ। ਪਰਮ ਪਿਤਾ ਪਰਮਾਤਮਾ ਅੱਗੇ ਰਲ ਕੇ ਸਭ ਇਹ ਪ੍ਰਾਰਥਨਾ ਕਰੀਏ ਕਿ ਇਸੇ ਤਰ੍ਹਾਂ ਮਾਨਵਤਾ ਦੀ ਸੇਵਾ ਲਈ ਅਸੀਂ ਕੰਮ ਕਰਦੇ ਰਹੀਏ। ਜੈ ਭੋਲੇ ਸ਼ੰਕਰ।